ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਭਾਜੀ ਦਾ ਐਡਰੈਸ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਹੀਦ ਤਰਨਤਾਰਨ ਸਾਹਿਬ ਨਾਮ ਉਹ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ ਅੱਜ ਦੀ ਵੀਡੀਓ ਵਿੱਚ ਦੋਸਤੋ ਤਿੰਨ ਮੱਝਾਂ ਟੋਕਰ ਗੱਭਣਾ ਤੇ ਤਿੰਨ ਮੱਝਾਂ ਬਚੀਆਂ ਨੇ ਜੀ ਤਿੰਨ ਵਜਾਂ ਬੱਚਿਆਂ ਵਾਲੀ ਹੋਣਗੀ ਪ੍ਰੋਪਰ ਡਿਟੇਲ ਸਾਰੀ ਆਪਾਂ ਗੁਪਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ ਵਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇ ਵਾਲੀ ਗੱਲ ਨਾ ਵੇ ਵੀਡੀਓ ਐਂਡ ਤੱਕ ਜਰੂਰ ਦੇਖਿਓ ਬਾਈ ਨਾਲ ਗੱਲਬਾਤ ਕਰਦੇ ਆ ਡਿਟੇਲ ਸਾਰੀ ਪੁੱਛਦੇ ਆ ਇਨਫੋਰਮੇਸ਼ਨ ਸਾਰੀ ਐਂਡ ਤੱਕ ਵੀਡੀਓ ਦੇ ਵਿੱਚ ਜਰੂਰ ਮਿਲੂਗੀ ਤੁਹਾਨੂੰ ਵੀ ਬਾਈ ਗੁਰਵਰਿਆਮ ਸਿੰਘ ਦੀ ਸ ਹੋਰ ਬਾਈ ਜੀ ਠੀਕ ਠਾਕ ਵਧੀਆ ਜੀ ਵਧੀਆ ਹੋਰ ਖੈਰਾ ਡੀਪਾਰਟਮੈਂਟ ਨਾਲ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਾਸਰੀ ਸਾਸਰੀ ਘਾਲ ਜੀ ਮਹਾਰਾਜ ਸਾਸਰੀ ਘਾਲ ਹੋਰ ਰਿਕਵੈਸਟ ਬੇਨਤੀ ਇਹੋ ਹੀ ਹੁੰਦੀ ਯਾਰ ਰਹੀ ਹਾਂਜੀ ਵੱਤੋ ਵੱਤ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਤੇ ਵੱਤੋ ਵੱਤ ਸਪੋਰਟ ਕਰੋ ਬਹੁਤ ਬਹੁਤ ਧੰਨਵਾਦ ਹੈ ਜੀ ਹਾਂਜੀ ਹਾਂਜੀ ਤੇ ਅੱਜ ਭੈਣ ਭਰਾਵਾਂ ਦੀ ਡੀ ਕੀ ਜ਼ਰੂਰ ਤਿੰਨ ਚਾਰ ਦਿਨ ਹੋ ਗਏ ਆ ਜੀ ਮਾਲ ਘੱਟ ਮਿਲਦਿਆ ਜੀ ਠੀਕ ਹੈ ਜੀ ਤੇ ਹੁਣ ਥੋੜੀ ਜੀ ਸੂਈ ਮਗਰੋਂ ਉੱਚੀ ਆ ਤੇ ਹਣੇ ਉੱਚੀ ਕਰਨੀ ਪੈਣੀ ਹਾਂਜੀ ਇਹ ਤੁਹਾਨੂੰ ਜਿੰਦਾ ਦਾ ਭਾ ਹਾਂ ਹੁਣ ਗਾੜੀ ਰੋਤ ਉਹ ਆ ਜਣੀ ਹੈ ਜਿਹੜੀ ਅੱਖਾਂ ਚ ਦੁੱਧ ਸੁੱਕਣ ਵਾਲੀ ਠੀਕ ਹੈ ਜੀ ਹੈ ਕਿ ਨਹੀਂ ਗੱਲ ਠੀਕ ਹੈ ਜੀ ਤੇ ਗੱਲ ਇਹ ਆ ਅੱਜ ਦੀ ਮਹ ਜਿੰਨੇ ਲਈ ਨਾ ਹਾਂ ਅੱਜ ਦੀ ਮਹ ਲਈ ਅੱਜ ਦੀ ਮਹ ਲਈ ਤੇ ਬਾਅਦ ਚ ਜਦੋਂ ਮੈਂ ਇਹੋ ਮਹ ਲਈ ਹਾਨੂੰ ਵੀ ਉੱਚੀ ਲੈਣੀ ਪੈਣੀਆਂ ਬਾਜ਼ਾਰ ਦਾ 10 15000 ਭਾਜੀ ਚੜਨਾ ਹੀ ਹੈ ਚੜ੍ਹਨਾਂਗੇ ਜੀ ਹਾਂਜੀ ਠੀਕ ਹੈ ਜੀ ਠੀਕ ਹੈ ਚਲੋ ਅਸ਼ਾ ਜੀ ਜਿੱਦਾਂ ਦਾ ਬਾਜ਼ਾਰ ਹੈ ਉਦਾਂ ਦਾ ਫੇਰ ਆਣਾ ਚਲੋ ਕੋਈ ਗੱਲ ਨਹੀਂ ਜੀ ਬਾਕੀ ਆਪਾਂ ਚੀਜ਼ ਦੇ ਵਿਖਾਵਾਂਗੇ ਕੋਲ ਬਾਕੀ ਬੇਨਤੀ ਇਹੋ ਆ ਵੀਡੀਓ ਪਰਿਵਾਰ ਦੇ ਬੈਠੇ ਵੇਖੋ ਫਿਰ ਸਾਈ ਬਣਾ ਪਾਓ ਸਾਈ ਬਣਾ ਦਾ ਸਮਾਂ ਸੀਮਤ ਹੋਊਗਾ ਚਵੀਆਂ ਘੰਟਿਆਂ ਦਾ ਠੀਕ ਹੈ ਜੀ ਉਸੇ ਵੇਲੇ ਕੋ ਆ ਸਕਦਾ ਸਾਈ ਬਣਾ ਪਾਵੇ ਚਵੀਆਂ ਘੰਟਿਆਂ ਦੇ ਵਿੱਚ ਅਜੇ ਭਾਵੇਂ ਪਹਿਲੂ ਅਜੇ ਆਪਾਂ ਨੂੰ ਸਾਈ ਸੁਈਦੀ ਨਹੀਂ ਕੋਈ ਤਕਰੀਬਨ ਕਈ ਭੈਣ ਭਰਾਣਾ ਸਾਈ ਦਾ ਥੋੜਾ ਜਿਹਾ ਆਪਾਂ ਤਾਂ ਕੰਮ ਕੀ ਕੀਤਾ ਵੀ ਕਈ ਸਾਈ ਪਾ ਕੇ ਭੈਣ ਭਰਾ ਮੜ ਕੇ ਖਰਾਬ ਕਰਦੇ ਟਾਈਮ ਤੇ ਪਹੁੰਚਦੇ ਨਹੀਂ ਰਹੇ ਐਗਰੀਗਾ ਠੀਕ ਹੈ ਜੀ ਤੇ ਬਾਕੀ ਘਰੇ ਆਓ ਹੂੰ ਚੋਕੇ ਤਸੱਲੀ ਕਰਕੇ ਕਰੋ ਠੀਕ ਹੈ ਜੀ ਨਾਂ ਜੇ ਪ੍ਰਤਾਪ ਸਿੰਘ ਸ਼ਾਹ ਪਿੰਡ ਝਾਮਕੇਗੁਰ ਦਾ ਜ਼ਿਲ੍ਹਾ ਤਨਤਨ ਠੀਕ ਹੈ ਜੀ ਫੋਨ ਨੰਬਰ ਜੇ 788901127 628474127 ਠੀਕ ਹੈ ਜੀ ਅੱਛਾ ਅੱਜ ਆਪਣੇ ਕੋਲ ਤਿੰਨ ਨੱਕ ਟੋਕੜ ਕਬਣ ਦੇ ਵਿੱਚ ਵੀ ਹੈਗੇ ਤਿੰਨ ਭਾਜੀ ਟੋਕੜ ਕਬਣ ਆ ਚੈੱਕ ਪਾਸ ਹੋਣ ਦੀਆਂ ਠੀਕ ਹੈ ਜੀ ਤੇ ਤਿੰਨ ਜਿਹੜੀਆਂ ਵਾ ਬੱਚਿਆਂ ਵਾਲੀ ਉਹ ਬੱਚਿਆਂ ਤੋਂ ਮੰਨ ਲਓ ਬੱਚਿਆਂ ਵਾਲੀਆਂ ਇੱਕ ਕਟੇ ਵਾਲੀ ਦੋ ਕਟੇਆਂ ਠੀਕ ਹੈ ਜੀ ਪਰ ਵੈਰਾਈਟੀ ਅੱਜ ਸਾਰੀ ਮੈਂ ਨਾ 6 ਦੇ 6 ਹੀ ਪੀਸ ਜਿਹੜੇ ਐਂਡ ਆ ਐਂਡ ਆ ਜੀ ਹੈ ਨਾ ਮੈਂ ਨਾ ਚੁਣ ਕੇ ਲੈਂਦੇ ਜੀ ਠੀਕ ਹੈ ਜੀ ਤੇ ਗੰਨਿਆਂ 'ਚੋਂ ਗੰਨਾ ਵਾਹੇ ਪਸੰਦ ਨਹੀਂ ਹੁੰਦਾ ਹੁੰਦਾ ਚਲੋ ਅਸ਼ਾ ਜੀ ਗੰਨੇ ਇਕੱਠੇ ਪਰ ਆਈ ਗੰਨੇ ਵੜੇ ਓਕੇ ਇਕੱਠੇ ਕੀਤੇ ਜੀ ਪਰ ਜਿਹੜੇ ਵੀਰ ਪਸੰਦ ਕਰ ਲੈਣਾਂ ਕਰ ਵੀ ਲੈਣੇ ਹਾਂਜੀ ਠੀਕ ਹੈ ਨਾ ਮੈਂ ਨਾ ਜੀ ਝੋਟੀਆਂ ਬਹੁਤ ਚੰਗੀਆਂ ਦੋਂਦੀਆਂ ਚੋਗੀਆਂ ਛਿਗੀਆਂ ਸਾਰਾ ਕੋਈ ਗਾੜੀ ਆ ਲਾ ਕੇ ਭੈਣ ਭਰਾ ਆਪਣੇ ਨੂੰ ਸਿਆਣੇ ਆਉਂਦੇ ਤਸੱਲੀ ਕਰਕੇ ਦਸੋ ਇਸ ਇੱਕ ਨੰਬਰ ਤੋਂ ਸ਼ੁਰੂ ਕਰ ਲੀਏ ਦਸੋ ਜੀ ਪਹਿਲਾ ਸੂਆ ਝੋਟੀ ਜੀ ਮਗਰ ਕੱਟੀ ਕੁੰਡੀ ਚੂਰ ਹਾਂ ਹੈਨਾ ਜੀ ਤੇ ਸੂਈ ਨੂੰ ਹੋਏ ਜੇ ਇਹਨੂੰ ਕੋ 20 25 ਦਿਨ ਮਹੀਨਾ ਲਾ ਲੈ ਜੀ ਤੇ ਦੁੱਧ ਜਿਹੜਾ ਆ 11 12 ਲੀਟਰ ਕਹੀ ਜੀ 10 ਲੀਟਰ ਦੁੱਧ ਕੰਡੇ ਵਾਲਾ ਹੋਊਗਾ ਝੋਟੀ ਪੂਰਾ ਨਿਗਰ ਹੈਨਾ ਚੋਣ ਵਾਲਾ ਹੈਨਾ ਜੀ ਦੋ ਡੰਗ ਚੋ ਕੇ ਖੜੇ ਜੀ ਆਹ ਲੋ ਜੀ ਕਰੋ ਪਿੱਠ ਪੜੇ ਦੀ ਚੜਾਈ ਤੱਕ ਦੋਸਤੋ ਵੇਖੋ ਹਰ ਇੱਕ ਚੀਜ਼ ਪੂਰੀ ਸਿੰਘਾਂ ਵਾਲੇ ਪਾਸਿਓਂ ਵੇਖ ਲਓ ਤੇ ਮੈਂ ਬਿਲਕੁਲ ਮੋਰ ਮੋਰ ਕੁਝ ਆਈ ਤੇ ਦੁਈਆਂ ਨੇ ਮੋਲਵਾ ਤੇ ਆਈ ਤੇ ਝੋਟੀਆਂ ਜਾਂ ਦਾਨੀਆਂ ਵੀ ਸਵਾ ਡੇਰ ਬੰਦ ਕਰ ਲੈ ਜ ਹੋਰ ਕਿਹਾ ਤੇ ਉਹਨੂੰ ਸਵਾ ਡੇਢ ਮੰਗੂ ਪਰ ਆਪਾਂ ਅੰਦਰ ਹੀ ਦੇਣਾ ਠੀਕ ਹੈ ਜੀ ਬਾਕੀ ਦੋਸਤੋ ਆ ਫਨਾ ਫਨਾ ਦੀ ਕੁਆਲਿਟੀ ਮੈਂ ਨਹੀਂ ਹੱਥੀਂ ਚੁਵਾਈ ਵਾਲਾ ਥਾਣਿਆ ਇਹ ਨਹੀਂ ਵੀ ਕੋਈ ਨਿੱਕਾ ਥਾਣ ਹੋਊਗਾ ਅੱਛਾ ਇਹਦੇ ਮਗਰ ਬੱਚਾ ਕੱਟੀ ਇਹਦੇ ਮਗਰ ਕੱਟੀ ਹੈ ਜੀ ਦੋ ਦੋ ਬੱਚੇ ਤੋ ਪਹੂ ਤੋ ਮਿਲਦੇ ਆ ਕੱਟੀ ਵੀ ਨਾਲ ਮਿਲਦੀ ਤੇ ਨਾਲ ਮੱਝ ਹਾਂਜੀ ਹਾਂਜੀ ਆਹ ਜੇ ਕੱਟੀ ਜੀ ਆਹ ਜੇ ਕੱਟੀ ਦੋਸਤੋ ਇਹਦੇ ਮਗਰ ਆਹ ਕੱਟੀ ਜੇ ਕੋਹੀਆਂ ਦਿਨਾਂ ਦੇ ਲਾਲੇ ਪੰਨੀਆਂ ਦੀ ਲਾਲੇ ਮਹੀਨੇ ਦੀ ਲਾਲੇ ਠੀਕ ਹੈ ਜੀ ਤੁਹਾਡੇ ਸਾਹਮਣੇ ਹੈ ਨਾ ਜੀ ਤੇ ਵਿਰਿਆਮ ਦੁੱਧ ਕਿੰਨਾ ਹੁੰਦਾ ਦੱਸਿਆ ਦੁੱਧ ਭਾਜੀ 10 ਲੀਟਰ ਲ ਠੀਕ ਹੈ ਜੀ ਅਸ਼ਵ ਰਾਮ ਸਿੰਘ ਜੀ ਇਹਦੀ ਪਹੁੰਚ ਕਿੰਨੀ ਚ ਹੋ ਗਈ ਇਹਦੀ ਭਾਜੀ ਝੋਟੀ ਵੇਖੋ ਤੁਸੀਂ ਕਿੱਡੀ ਸਨਖੀ ਹੈ ਝੋਟੀ ਤੇ ਬਹੁਤ ਜਾਈ ਸਨਖੀ ਮੈਂ ਦਿਖਾਤੀ ਪਹਿਲੋਂ ਹੈ ਨਾ ਮੇਰਾ ਘਰ ਤੇ ਆਪਾਂ ਜਦੋਂ ਦੀ ਵੀਡੀਓ ਪਾਉਣ ਲੱਗੇ ਆ ਨਾ ਇਹੋ ਜਿਹਾ ਨਾ ਨਹੀਂ ਆਇਆ ਆਪਣੇ ਕੋ ਤੇ नाग ਨਹੀਂ ਆਇਆ ਤੇ ਨਾ ਆਇਆ ਕਿ ਚੜਦੇ ਤੇ ਚੜਦਾ ਹੀ ਆ ਸਰ ਠੀਕ ਹੈ ਜੀ ਹਾਂ ਜੀ ਠੀਕ ਹੈ ਜੀ ਇਹ ਆ ਵੀ ਜਦੋਂ ਪੈ ਗਈ ਹਾਂ ਜੀ ਭੈਣ ਭਰਾ ਉਸੇ ਵਾਲੇ ਗੱਲ ਕਰ ਲੈ 6 ਆ ਤੇ 6 ਜਣਿਆਂ ਨੇ ਦਿੱਤੀਆਂ ਜਾਣੀਆਂ ਦਿੱਤੀਆਂ ਹਾਂ ਜੀ ਹਾਂ ਜੀ ਠੀਕ ਹੈ ਜੀ ਹਾਂ ਜੀ ਦੱਸੋ ਜੀ ਫਿਰ ਕਰਦੀਏ ਸਮਾਜ ਕੇ ਦੀ ਆਪਾਂ ਸਮਾ ਮੰਗੇ ਨਹੀਂ ਕਰੀ ਹਾਂ ਜੀ ਹਾਂ ਜੀ ਜਰੂਰ ਕਰ ਜ਼ਰੂਰ ਕਰਨੀ ਚਾਹੀਦੀ ਅੱਜ ਤੇ ਹਾਂ ਨਹੀਂ ਆਪਾਂ ਨੇ ਸਮਾਂ ਮੈਂ ਨਾ ਝੋਟੀਆਂ ਚੰਗੀਆਂ ਹਾਂਜੀ ਅੱਜ ਤੇ ਦੱਸਾਂ ਗੱਲ ਕੀ ਆ ਮਾਰਤਾਨ ਕਰਾਂਗੇ ਕੋਈ ਨਹੀਂ ਫੁੱਲ ਹਾਂਜੀ ਤੁਹਾਨੂੰ ਦੱਸਿਆ ਵੀ ਗਾਹ ਗੱਡੇ ਗੂਗਾ ਜਿੱਦਾਂ ਸੌਂਚ ਗੜੇ ਨਹੀਂ ਡਿੱਗਦੇ ਹਾਂਜੀ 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 ਚਲੋ ਜੀ ਇਹ ਪਤਾ ਗੱਲ ਹੈ ਕਿ ਆ ਭੈਣ ਭਰਾ ਖੁਸ਼ ਹੋ ਜਾਈਏ ਬਾਕੀ ਕੁਆਲਿਟੀ ਦੇ ਮੁੱਲ ਪੈਣਾ ਜੀ ਹਾਂਜੀ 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 ਕੁਆਲਿਟੀ ਦੱਸੋ ਜੀ ਫੇਰ ਕਦੋਂ ਸ਼ੁਰੂ ਲੀ ਇੱਕ ਹੀ ਰੀ ਲੱਖ ਦੀ ਕਰਤੀ ਜੀ ਇਹ ਤੁਹਾਡੀ ਮਰਜ਼ੀ ਹੈ ਮੈਂ ਤੇ ਗਿਆ ਪਹੁੰਚ ਸਕਦਾ ਭਾਜੀ ਹਾਂ ਨਾ ਅਜੇ 95000 ਤੇ ਪਹੁੰਚਣੀ ਏ ਪੂਰੇ ਤੇ ਪੂਰੇ 95000 ਗੱਡੀ ਕੋ ਆਜੂ ਲੈ ਉਹ 92000 ਦੀ ਝੋਟੀ ਦੇਣੀ ਆ ਠੀਕ ਹੈ ਜੀ ਜਦੋਂ ਝੋਟੀ ਕਿਸੇ ਪਾਸੇ ਕੋਈ ਵੀ ਕਮੀ ਨਹੀਂ ਹੈਗੀ ਤੁਸੀਂ ਚੈੱਕ ਕਰ ਲਿਓ ਬੇਚਕ ਅਗਲਾ ਵੀਡੀਓ ਵੇਖ ਲੈ ਹੁਣ ਇਹ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ ਠੀਕ ਹੈ ਜੀ ਸਾਰੀ ਰਾਤ ਬਾਜ਼ਾਰ ਵੇਦਾ ਰਹੇ ਤੇ ਦਿਨੇ ਆਪਾਂ ਨੂੰ ਸਾਈ ਪਾਦੇ ਤੇ ਭਾਵੇਂ ਸਾਈ ਨਾ ਭਾਵੇਂ ਘਰੇ ਆ ਜੀ ਠੀਕ ਹੈ ਜੀ ਹਾਂਜੀ 10 ਲੀਟਰ ਦੁੱਧ ਮੌਜੂਦਾ ਤਿਆਰ ਮੌਕੇ ਦਾ ਤੇ ਬੱਚਾ ਮਗਰ ਕੱਟੀ ਤੇ ਸੂਈ ਨੂੰ ਕੋਈ 20 25 ਦਿਨ ਦਾ ਟਾਈਮ ਹੋ ਗਿਆ ਜੀ ਹਾਂਜੀ ਹਾਂਜੀ 95000 ਰੁਪਏ ਤੁਹਾਨੂੰ ਇਹ ਝੋਟੀ ਮਿਲਣੀ ਆ ਤੇ ਜੇ ਕੋਈ ਗੱਡੀ ਵੀ ਰਾਪੜੀ ਲਿਆ ਤਾਂ ਫਿਰ 92000 ਰੁਪਏ ਚ ਲਵੇ ਜੀ ਤੋੜੀਏ ਜੀ ਲੋ ਜੀ ਜੋ ਚਲੋ ਬੋਤ ਥੋੜਾ ਇਹਨਾ ਡੰਗਰ ਅੱਜ ਹੀ ਹੋਣੇ ਤੁਹਾਡੇ ਗਾੜੀ ਗਰੀ ਆਏ ਹਾਂਜੀ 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 ਕੁਆਲਿਟੀ ਦੋਸਤੋ ਚੈੱਕ ਕਰ ਲਿਓ ਪਹਿਲਾਂ ਸੂਆ ਵੀਡੀਓ ਤੇ ਆਪਾਂ ਸਵੇਰੇ ਉਧਾਂ ਬਣਾਉਣੀ ਸੀ ਹਾਂਜੀ ਫਿਰ ਡੰਗਰ ਲੈ ਆਉਣ ਤੇ ਥੋੜਾ ਇਹ ਲੇਟ ਹੋ ਗਏ ਸਵੇਰੇ ਚਲੋ ਅੱਛਾ ਹੀ ਕੋਈ ਗੱਲ ਚੋ ਚਾ ਕੇ ਲੈਂਦੇ ਆ ਆ ਲੋ ਜੀ ਕਰਿਓ ਚੈੱਕ ਆ ਵੇਖੋ ਜੀ ਕੋਡਕ ਪੱਖ ਨੀਲੀ ਜਰਾਦੀ ਜੇ ਹਾਂਜੀ ਅੱਖ ਜਿਹੜੀ ਉਹ ਬਿੱਲੀ ਮਨਕੀ ਆ ਦੋਸਤੋ ਆ ਵੇਖੋ ਨਗੀਨਾ ਇੱਕ ਵੇਖੋ ਜੀ ਰਿੰਗ ਸਿੰਘ ਬਿਲਕੁਲ ਵੇਖੋ ਚੈੱਕ ਕਰੋ ਆ ਲੋ ਜੀ ਬਹੁਤ ਸੋਹਣੀ ਆਰਡਰ ਕੁਆਲਿਟੀ ਤੇ ਇਹ ਵੀ ਬਰਿਆਮ ਦੰਦਾ ਜੋ ਚੈੱਕ ਕੀਤੀ ਕਿ ਦੰਦਾਂ ਚ ਕੀ ਹੈ? ਕੀ ਹੈ ਜੀ? ਹਾਂਜੀ ਹਾਂਜੀ। ਲੋ ਜੀ ਬਣਾ ਬੱਚੇ ਦਾ ਬਣਾ ਕਰਦੀ ਪਸ਼ੂ ਕਰ ਜਾਂਦਾ ਵਾ। 6 ਦੰਦ ਬੂਹੇ ਅਜੇ ਆਪ ਕੋ ਕੱਟੀ ਤੇ ਮਗਰ ਵੀ ਕੱਟੀ ਤੇ ਦੁੱਧ 10 ਕਿਲੋ ਮੌਜੂਦਾ ਤਿਆਰ ਤੇ ਇਹਦੀ ਪਹੁੰਚ ਹੋਊਗੀ ਜੀ ਪੂਰੇ 95000 ਰੁਪਏ ਚ। ਪੂਰੇ 95000 ਤੱਕ ਪਹੁੰਚਿਆ ਜੀ ਗੱਡੀ ਕੋ ਆਪ ਦੀ ਲਿਉਂਦਾ। ਹਾਂਜੀ। ਤੇ 9292 ਨਹੀਂ ਦੇਣੀ ਹੈ ਜੀ। ਬਿਲਕੁਲ ਜੈਨੂਲ ਰੇਟ ਆ। ਨਹੀਂ ਜੀ ਰੇਟ ਆਪਾਂ ਉਹ ਕਰਨੇ ਆ ਵੀ ਬਿਲਕੁਲ ਛੋਟੇ ਅੰਦਰ ਹੀ ਰਹਿਣਾ ਮਹੀਆਂ ਤੇ ਆਂਦੀਆਂ ਬਾਹਰ ਕੱਢ ਭਾਰਾ ਪਾ ਅੰਦਰ ਰਹਿਣਾ। ਚਲੋ ਜੀ ਦੱਸ ਗਾਰੀ ਭਾਜੀ ਵੱਡੀ ਝੋਟੀ ਜੇ ਹਾਂਜੀ ਕੰਦ ਕਰ ਚੈੱਕ ਕਰ ਲਓ ਦੋਸਤੋ ਵੱਡੀ ਝੋਟੀ ਜੇ ਹਾਂਜੀ ਉਹਨਾਂ ਦੇ ਕਹਿਣ ਮੁਤਾਬਕ ਜਵਰਾਜ ਮਾਲੀ ਨੇ ਜਿਹੜਾ ਜਵਰਾਜ ਹੈ ਨਾ ਉਹਦਾ ਸੀਮਨ ਜੀ ਅੱਛਾ ਜੀ ਝੋਟੀ ਖੁਦ ਹੀ ਆ ਹਾਈਟ ਜਿਹੜੀ ਆ ਨਾ ਝੋਟੀ ਦੀ ਹੂੰ 5 ਫੁੱਟ ਤੋਂ ਪਲੱਸ ਹੋਊਗੀ ਬਰਾਬਰ ਲਾ ਕੇ ਵੀਰ ਨੂੰ ਖਿਲਾਦਾ ਤੇ ਇਹ ਤਾਂ ਮੋਟੇ ਤੱਕ ਜਾਊਗੀ ਬਰਾਬਰ ਇਹ ਨਹੀਂ ਵੀ ਕੋਈ ਵੀਡੀਓ ਤੇ ਲਊਗਾ ਤੇ ਮੈਂ ਨਿੱਕੀ ਨਿਕਲੂਗਾ ਠੀਕ ਹੈ ਜੀ ਕੋਈ ਝੂਮ ਨਹੀਂ ਕੈਮਰੇ ਦਾ ਸੱਤਾ ਮੈਂ ਨਾ ਜੀ ਬਾਕੀ ਝੋਟੀ 6ਾਂ ਦੀ ਗੱਬਣ ਚੈੱਕ ਪਾਸ ਆ 6 ਮਹੀਨੇ ਦੀ ਆਪਾਂ 5.5 ਦੀ ਕਹਿ ਕੇ ਦੇਣੀ 5.5 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ 6ਾਂ ਦੀ ਚੈੱਕ ਪਾਸ ਆ ਗਿਆ ਡਾਕਟਰ ਨੇ ਆਪਾਂ 5.5 ਦੀ ਆ 5.5 ਹੈ ਨਾ ਜੀ ਪਹਿਨਾ ਭਾਵੇਂ ਕੋ ਆਪਦੀ ਚੈੱਕ ਕਰਾ ਕੇ ਖੜੇ ਇੱਥੇ ਜੇ ਕੋ ਆਨਲਾਈਨ ਮਗਾਉਂਦਾ ਗੱਡੀ ਤੋਂ ਉੱਤਰ ਦੀ ਚੈੱਕ ਕਰਾ ਲੈ ਠੀਕ ਹੈ ਜੀ ਤੇ ਦੁੱਧ ਕਿੰਨਾ ਜੇ ਮੌਜੂਦ ਹਲ ਦੁੱਧ ਭਾਜੀ 8 ਲੀਟਰ ਹੈ 8 ਲੀਟਰ ਚੋਂ ਦੁੱਧ ਹੈ ਠੀਕ ਹੈ ਜੀ 5.5 ਮਹੀਨੇ ਦੀ ਕਨਫਰਮ ਚੈੱਕ ਪਾਸ ਤੋਂ ਟੱਪੀ ਹੈ ਜੀ ਠੀਕ ਹੈ ਤੋਂ ਟੱਪ ਗਈ ਹੈ ਜੀ ਤੇ ਸੱਜਣ ਮਹੀਨੇ ਦੁੱਧ ਮੰਗ ਲਓ ਇਹਨੇ ਉਹਨਾਂ ਦੇ ਕਹਿਣ ਮੁਤਾਬਕ ਚਲੋ ਫੇਰ ਆਖ ਦਿੰਦੇ ਕਈ ਵੀ ਵਪਾਰੀ ਆ ਕੀ ਜਾਂਦਾ ਇਹਨੇ ਕਿਹੜਾ ਚੋਇਆ ਵਾ ਪੰਜਾਬ ਵੇਖੋ ਵੀ ਹਾਥੀ ਜਿੱਦੀ ਮੈਂ ਆ ਹਾਂਜੀ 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 16 17 ਲੀਟਰ ਦੁੱਧ ਉਹ ਆਂਦੇ ਇਹਨੇ ਭਰਿਆ ਜੀ ਵੱਡੀ ਮਾਝੂਰ ਜਿਹੜੇ ਵੀਰ ਨੇ ਖਰੀਦਣੀ ਉਹ ਆ ਪਹਿਲਾ ਸੁਆ ਪਾਕੇ ਸੂਈ ਹੀ ਤੇ ਦੂਜੇ ਸੂਏ ਦੀ ਗੱਬਣ ਜੀ ਠੀਕ ਹੈ ਜੀ ਤੇ ਪਿਓਰ ਮੋਹਰਾ ਸਿਰ ਤੋਂ ਲੈ ਕੇ ਪੈਰਾਂ ਤੱਕ ਹੋਣ ਦੱਸੋ ਇਹਦੀ ਪਹੁੰਚ ਕਿੱਨੇ ਚੋਂ ਦੀ ਭਾਜੀ ਹੁਣ ਇਹੋ ਜੇ ਰਾਜੇ ਦਾ ਤੁਹਾਨੂੰ ਬੋਲਾ ਆਪਾਂ ਤੇ ਚਲੋ ਠਗਰਾਣਾ ਕਰਦੇ ਮਹਾਰਾਜ ਦਾ ਉਹਨੇ ਇਹਨੇ ਜੋਗਾ ਕੀਤਾ ਆਪਾਂ ਨੂੰ ਤੇ ਬਾਕੀ ਤੁਹਾਨੂੰ ਬੋਲਾ ਏੜੀਆਂ ਨੀਆਂ ਮਈ ਇਹ ਆਪਾਂ ਵੀ ਚਲੋ ਪਹਿਲੀ ਹੀ ਨਹੀਂ ਲੈਂਦੇ ਡੰਗਰ ਕੀ ਕਰੀਏ ਬਰਿਆਮ ਔਖੇ ਆ ਨਾ ਪੀਸ ਮੈਂ ਇਹਨਾਂ ਜੀ ਆ ਵੀ ਦਲ ਵਡਾ ਕਰਕੇ ਪੈਸੇ ਲਾਏ ਲਾਏ ਪੈਂਦੇ ਹਾਂ ਜੀ ਜਿੱਦੀ ਤੁਹਾਨੂੰ ਗਲਤ ਦਸੀਏ ਪੂਚਾਂ ਗੱਚੀਆਂ ਨਹੀਂ ਮਿਲਦੀਆਂ ਠੀਕ ਹੈ ਜੀ ਹਾਂ ਜੀ ਹੁਣ ਤੁਸੀਂ ਸਿਆਣੇ ਪਰਸੋਂ ਮਾਲ ਆਇਆ ਚੌਥੀ ਵੇਤੀਆ ਫੇਰ ਮਾਲ ਲੈ ਇੱਕ ਦਿਨ ਛੱਡ ਕੇ ਜੇ ਪੈਸੇ ਲਾਈਦੇ ਤੇ ਬਾਜੀ ਫੇਰੀ ਆਉਂਦੀ ਹਾਂ ਦੇ ਦੇ ਹਾਂਜੀ ਹਾਂਜੀ ਚੀਤ ਵੇਖੋ ਜੀ ਬਰਿਆਮ ਜੀ ਹਰ ਇੱਕ ਮਿਲ ਜਾਂਦੀ ਹੈ ਪਰ ਬਾਹਰ ਪੈਸੇ ਵੀ ਲਾਉਣੇ ਪੈਂਦੇ ਮਾਰਕੀਟ ਹਾਂਜੀ ਹਾਂਜੀ ਹਾਂ ਦੱਸੋ ਫਿਰ ਇਹਦੀ ਕਰਦੀਏ 1 ਤੋਂ 5 ਚ ਪਹੁੰਚ 1 ਲੱਖ 5 ਰੁਪਏ ਕਹੋ ਜਿਆਜਾ ਮੋਲੇ ਕੀ ਜੈ ਸਨੋਈ ਜੈ ਸਨੋ ਵੱਡੀ ਮੈਂ ਜੇ ਵੇਖ ਲੋ ਮੈਂ ਵੇਖ ਲਈ ਮੱਝ ਮੁੜ ਕੇ ਤੁਸੀਂ ਮਾਨ ਕਰਾਉਂਦੇ ਜੇ ਲੈਣ ਵਾਲੇ ਦੋ ਜਣੇ ਆਗੇ ਉਹਨਾਂ ਨੂੰ ਕਰਾਉਣਾ ਉਹਨਾਂ ਨੂੰ ਕਹਣਾ ਸਾਡਾ ਵੀ ਕਰ ਪੰਤੋ ਪੰਤੋ ਮੈਂ ਮਾਨ ਤੁਹਾਨੂੰ ਦੇਖੋ ਪਹਿਲਾਂ ਆਪਾਂ ਕਸਰ ਸਾਰੀ ਕਢ ਦਿੱਤੀ ਹੈ ਭਾਜੀ 95000 ਤੇ ਪਹੁੰਚ ਗਈ ਇਹਦੀ ਵੀ ਹਾਂਜੀ ਠੀਕ ਹੈ ਜੀ ਬਰਾਬਰ ਕੋ ਆ ਲੈਓ 92000 ਦੀ ਮੈਂ ਦੇਣੀ ਬਰਾਬਰ ਬਰਾਬਰ ਦੋਵਾਂ ਦਾ ਹਾਂਜੀ ਹਾਂਜੀ ਜੇ ਕੋਈ ਜੋੜਾ ਲੈਂਦਾ ਤੇ 1000 ਹੋਰ ਸੱਟ ਦੂੰਗਾ ਠੀਕ ਹੈ ਜੀ ਹਾਂਜੀ 92 184000 ਰੁਪਏ ਵੈਸੇ ਬਣਦਾ ਹੈ ਨਾ ਦੋਵਾਂ ਦਾ ਜੋੜੇ ਦਾ 184 ਉਦਾਂ ਬਣਦਾ ਜੇ ਕੋ ਪਹੁੰਚ ਕਰਾਉਂਦਾ ਤੇ ਫਿਰ ਬਾਨਾ ਆਪਣਾ ਨਹੀਂ 184 ਇਹਰ ਪਹੁੰਚ ਬਣਦੀ ਹਾਂਜੀ ਹਾਂਜੀ ਪਹੁੰਚ ਦੇ ਵਿੱਚ ਹੈਨਾ ਜੇ ਜੋਗੀ ਵੀਰ ਗੱਡੀ ਆਪੇ ਲੈ ਕੇ ਆਗੇ ਤੇ ਨਹੀਂ ਇੱਥੋਂ ਦੀ ਪਹੁੰਚ ਤੁਹਾਡੀ ਹੈਗੀ 184 ਜੇ ਕੋਈ 95 95000 ਰੁਪਏ ਫਿਰ ਵੱਧ ਬਣਨੇ ਹਾਂ ਫਿਰ ਵੱਧ ਬਣਨੇ ਵੱਧ ਬਣਨੇ ਮੈਂ ਪਹੁੰਚ ਛੱਡ ਦਿੰਦੇ ਹਾਂ ਚੱਲ ਜੇ ਕੋ ਆਪਦੀ ਗੱਡੀ ਵੀ ਲਾਉ ਤਾਂ ਵੀ 1000 ਛੱਡ ਦਾਂ ਠੀਕ ਹੈ ਜੀ ਜੇ ਕੋ ਜੋੜਾ ਲੈਂਦਾ ਓਕੇ ਜੀ ਓਕੇ ਇਹਦੀ ਵੀ 95000 ਰੁਪਏ ਦੇ ਪਹੁੰਚ ਜੇ ਗੱਡੀ ਕੋ ਆਪ ਲੈ ਆਉਂਦਾ 92000 ਦੀ ਝੋਟੀ ਆਪਾਂ ਦੇਣੀ ਆ ਕੰਫਰਮ ਕਰਕੇ ਆਪਦੀ ਨੋ ਜੀ ਕਦ ਕਦ ਵੇਖਿਓ ਚੈੱਕ ਕਰ ਲਿਓ ਸਾਢੇ 5 ਮਹੀਨੇ ਦੀ ਗੱਬੜ 5000 ਦੀ ਜਿਹੜੀ ਸੁਈ ਚੁੱਕੀ ਠੀਕ ਹੈ ਜੀ ਮੈਨਾਂ ਝੋਟੀ ਪਹਿਲੇ ਸੁਈ ਉਹਨਾਂ ਲੈਂਦੀ ਆ ਮੁੱਲ ਤੇ ਭਾਜੀ ਮੈਂ ਪਹਿਲਾਂ ਦੱਸਤਾ ਵੀ ਮੁੱਲ ਤੇ ਚੀਜ਼ ਦੇ ਲੱਗਣਾ ਹੈ ਨਾ ਮੈਨਾਂ ਹਰੇ ਝੋਟੀ ਨਾ ਪਰ ਜਦੋਂ ਦੇ ਤਿੰਨ ਕ ਚਾਰ ਘੰਟੇ ਹੋ ਗਏ ਆ ਲੈਂਦੀ ਹਾਂ ਆ ਲਓ ਜੀ ਕਰੋ ਚੈੱਕ ਜੀ ਇਹ ਨਾ ਕਰਦਾ ਕੀਤਾ ਆ ਗਿਆ ਆਪਣਾ ਚਾਰ ਬਿਲਕੁਲ ਸਿੰਗਲ ਡੀ ਦੀ ਮਾਜੇ ਚੈੱਕ ਕਰਦੇ ਵੱਡਾ ਕਦ ਕਰ ਇਹ ਗੱਲੋਂ ਨਹੀਂ ਜੇ ਕੁਸੀ ਆ ਲਓ ਜੀ ਦੇਖੋ ਲਓ ਜੀ ਆ ਕਰੋ ਚੈੱਕ ਜੀ ਵੀਰ ਨੂੰ ਤੇ ਮਤਲਬ ਥੱਲੇ ਛੱਡਦੀ ਐ ਮੋਢੇ ਨੂੰ ਕੰਮ ਨਹੀਂ ਕਿਤੇ ਨਹੀਂ ਬਰੀਆਮ ਦੇ ਮੋਢਿਆਂ ਤੋਂ ਤਾਂ ਜਾਂਦੀ ਹੈ ਜੀ ਤੇ ਤੁਹਾਨੂੰ ਦੱਸਿਆ ਆਪਾਂ ਸ਼ੁਕਰ ਕਰਦੇ ਮਾਰਾ ਇਹੋ ਜੇ ਰਾਜੇ ਪਹਿਲੀ ਦੀਆਂ ਇਹ ਆਪ ਠੀਕ ਹੈ ਜੀ ਚਲੋ ਅਛਾ ਜੀ ਭਾਗ ਲੱਗੇ ਆ ਫਾਰਮ ਤੇ ਮਾਰੀ ਸਰੀ ਜਿਹਾ ਨਾ ਲਿਦਾ ਵਿੱਚ ਦਾ ਹਾਂਜੀ ਹਾਂਜੀ ਨਹੀਂ ਤੁਹਾਨੂੰ ਦੱਸਿਆ 6 ਫੁੱਟ 5 ਫੁੱਟ ਤੋਂ ਪਲੱਸ ਆ ਮੱਜ ਆ ਲੋ ਜੀ ਕਰਿਓ ਚੈੱਕ 95000 ਰੁਪਏ ਦੀ ਪਹੁੰਚ 95000 ਰੁਪਏ ਦੋਸਤੋ ਪਹੁੰਚ ਇਹ ਜੇ ਕੋਈ ਵੀ ਗੱਡੀ ਆਪਣੀ ਲੈ ਲਵੋ ਤਾਂ ਫਿਰ 92000 ਰੁਪਏ ਰੇਟੇ ਦਾ ਹੋਊਗਾ ਜੀ ਹਾਂਜੀ ਹਾਂਜੀ ਵੱਡੀ ਝੋਟੀ ਇਹ ਨਹੀਂ ਵੀ ਨਿੱਕੀ ਨਿਕਲੂਗੀ ਹਾਂ ਜੇ ਕੋ ਲੈ ਜਾਂਦਾ ਝੋਟੀ 2 ਲੱਖ ਦੇ ਲਾਗੇ ਵੇ ਤੂੰ ਚਲੋ ਜੀ ਆਦਰ ਲਉਣਾ ਨਾ ਖੜੂਗਾ ਹੈ ਨਾ ਜੂਨੇ ਆਪੇ ਸਾਹਮਣੇ ਆਪ ਜੀ ਹੈ ਨਾ ਆਪਾਂ ਦੇ ਇਥੋਂ ਆਪਣੇ ਫਾਰਮ ਦੇ ਜ਼ਿੰਮੇਵਾਰ ਜੀ ਹੈ ਨਾ ਜੀ ਚਲੋ ਇਹ ਆ ਵੀ ਚੀਜ਼ ਚੰਗੀ ਹੈ ਜੀ ਚੰਗੀ ਲੱਗ ਗਈ ਹਾਂ ਬਰਿਆਮ ਜੀ ਦੱਸਿਓ ਤਿੰਨ ਨੰਬਰ ਬਾਰੇ ਆਪਾਂ ਗੱਡੀ ਭਾਜੀ ਸੂਆ ਤੱਜਾ ਜੇ ਮਹੀਨਾ ਸੂਈ ਜੇ ਮਹੀ ਕੋਈ ਹਫਤੇ ਦਾ 10 ਦਿਨਾਂ ਦੀ ਜੀ ਤਾਜੀ ਸੂਈ ਹੈ ਹਾਂ ਮਗਰ ਕੱਟੀ ਅੱਛਾ ਇਹਦੇ ਮ ਆਹ ਲੋ ਜੀ ਇਹਦੇ ਮਗਰ ਵੀ ਕੱਟੀ ਦੋਸਤੋ ਦੋ ਮੱਜਾਂ ਵਖਾਤੀਆਂ ਕੱਟੀਆਂ ਵਾਲੀਆਂ ਤੁਹਾਨੂੰ ਆਹ ਲੋ ਜੀ ਆਓ ਜੀ ਅੱਛਾ ਬਰਿਆਮ ਹੋਣ ਇਹਦੇ ਸਿਰ ਦੁੱਧ ਕਿੰਨਾ ਮੌਜੂਦ ਹੈ ਭਾਜੀ 10 ਲੀਟਰ ਦੁੱਧ ਜੇ ਕੰਡਾ ਲਾਵਾਂ ਮੈਂ ਹਾਂਜੀ ਹਾਂਜੀ ਆਹ ਲੋ ਜੀ ਬਾਕੀ ਤੁਸੀਂ ਅੰਡਰ ਕੁਆਲਿਟੀ ਵੇਖ ਕੇ ਅੰਦਾਜ਼ਾ ਲਾ ਲਿਓ ਖੁਦ ਹਾਂਜੀ 10 ਕਿਲੋ ਮੌਜੂਦਾ ਦੁੱਧ ਤਿਆਰ ਹੈ ਤੇ ਬੱਚਾ ਮਗਰ ਕੱਟੀ ਦਾ ਸੂਆ ਹੈ ਕਿ ਨਵਾਂ ਸੂਈ ਜੀ ਸੂਆ ਭਾਜੀ ਤੱਜਾ ਆਖਿਆ ਨਾ ਆਪਣੀ ਵਾਲੋ ਤੱਜਾ ਵਾਲੇ ਚੌਥਾ ਵਾਲੇ ਭਾਵੇਂ 10 ਵਾਲੇ ਆਪ ਜੀ ਉਹ ਸਾਹਮਣੀ ਹੈ ਹੈ ਨਾ ਜੀ ਠੀਕ ਹੈ ਜੀ ਅਸ਼ਵਰੇਮ ਸਿੰਘ ਜੀ ਇਹਦੀ ਪਹ ਕਰੋ ਜੀ ਜਰੂਰ ਕਰੋ ਸ੍ਰੀ ਜੀ ਜਰੂਰ ਕਰੋ ਦੱਸੋ ਜੀ ਇਹ ਜਮ ਉਹ ਲਿਖੇ ਹੋਰੀ ਕਰਦੀ 21 21 ਦੱਸਾਂ ਤੇਰਿਆ ਕੰਮ ਜੀ ਜੀ ਨਹੀਂ ਕਰਦਾ ਕਰਨ ਉਹ ਜਿਹੜੇ ਨੇ ਜਿੱਥੇ ਕਿ ਮੁੱਲ ਤੇ ਹੈਗੇ ਆ ਉੱਥੇ ਟਿਕੀ ਰਹਿੰਦੇ ਪਰ ਜਿਵੇਂ ਜਮਬੂਰੀ ਹੁੰਦ ਦੁਕਾਨ ਤੇ ਸੌਦਾ ਹੋ ਗਿਆ ਤੇ ਫੇਰੀ ਵੇਚਿਆ ਇਦਾਂ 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 ਹੈ ਨਹੀਂ ਹਾਂ ਜੀ ਬਾਕੀ ਸਮੇਂ ਨਾਲ ਚੱਲਣਾ ਪੈਂਦਾ ਉਹ ਸੋਨਾ 40000 ਨੂੰ ਉਹ ਸੋਨਾ 2 ਲੱਖ ਨੂੰ ਹੋ ਗਿਆ ਇਦਾਂ ਇਦਾਂ ਇਸ ਸਮੇਂ ਨਾਲ ਹੈ ਕਿ ਚੀਜ਼ ਬਦਲ ਗਈ ਹੈ ਨਾ ਦੋਸਤੋ 73000 ਚ ਪਹੁੰਚ ਜੀ 73000 ਗੱਡੀ ਕਵਾਦ ਲਿਓ 70000 ਦੀ ਮਹੀਂ ਜੈਸ ਨੂੰ ਆਪਾਂ ਦੇਣੀ ਹੈ ਦੋ ਡੰਗ ਆਪਣੇ ਘਰੇ ਚੋ ਕੇ ਖੜੇ ਠੀਕ ਬਿਲਕੁਲ ਤਾਂ ਜੀ ਤਾਜੀ ਵੀ ਇਹ ਲੈ ਜੇ ਨਹੀਂ ਤੇ ਕੋਈ ਗੱਲ ਤਾਜੀ ਸੂਈ ਬਿਲਕੁਲ ਹੈ ਨਾ ਜੀ 10 ਕਿਲੋ ਮੌਜੂਦਾ ਦੋ ਤਿਆਰ ਤੇ ਮਗਰ ਕੱਟੀ ਹਾਂਜੀ ਤੇ ਰੇਟ ਇਹਦਾ ਹੈਗਾ ਜੀ 73000 ਰੁਪਏ ਹੈ ਨਾ ਜੀ 73000 ਤੇ ਪਹੁੰਚ ਜੀ ਗੱਡੀ ਕਵਾਦ 70000 ਦਾ ਪਹਿਲਾਂ ਕੋਈ ਕੱਟੀ ਬਗਸਾ ਜੀ ਹਾਂਜੀ ਆ ਲੋ ਜੀ ਕਰਿਓ ਚੈੱਕ ਦੋਸਤੋ ਕਾਡ ਕਾਡ ਮੈਂ ਦਾ ਵੇਖ ਲਿਓ ਆਰਡਰ ਕੁਆਲਿਟੀ ਚੈੱਕ ਕਰ ਲਓ ਦੀ ਸੋਹਣੀਆਂ ਆ ਦੋਸਤੋ ਜਿੰਦੀ ਜੋਗੀ ਵੀ ਆ ਕਰਮਾਲੀ ਚਲੋ ਆਪਾਂ ਚਲੋ ਇਹ ਬਾਜ਼ਾਰ ਦੇ ਹਿਸਾਬ ਨਾਲ ਇਹ ਆ ਸੱਜਰ ਮੈਂ ਆ ਸਾਲ ਭਰ ਦੁੱਧ ਪਿਉਣਾ ਹਾਂਜੀ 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 ਲਓ ਜੀ ਦੇਖੋ 80 ਰੁਪਏ ਲਾਉਂਦਾ ਇਹ ਸੱਜਰ ਆ ਮੈਂ ਹਾਂਜੀ ਬਾਕੀ ਇਹਨੇ ਚਲੋ 6-7 ਮਹੀਨੇ ਦੁੱਧ ਆ ਬੜੇ ਮਜੇਦ ਨਾਲ ਜਿਹੜਾ ਪਿਆਰ ਮੈਂ ਨਾ ਜੀ ਸਾਲ ਭਰ ਦੁੱਧ ਪਿਉਣਾ ਪੂਰੀਆਂ ਗਰਮੀਆਂ ਦੁੱਧ ਨੇ ਮਜੇ ਨਾਲ ਚਵਾ ਦੇਣਾ ਜੀ ਹਾਂਜੀ ਹਾਂਜੀ ਗੱਡੀਆਂ ਹੁਣ ਰੁੱਤ ਤੁਹਾਨੂੰ ਦੱਸਿਆ ਵੀ ਇਦਾਂ ਦੀ ਹੁਣੇ ਅੱਖਾਂ ਚੋਂ ਦੁੱਧ ਸੁੱਕ ਜਾਣਾ ਸੁੱਕ ਜਾਂਦੇ ਹਾਂਜੀ ਹਾਂਜੀ ਰੇਟ ਬਿਲਕੁਲ ਨਾਰਮਲ 2 ਮਜੇ ਮਿਲਦੀ ਹੈ ਜੇ 73000 ਰੁ ਇਦੋਂ ਹੋ ਗਿਆ ਜੀ 4 ਨੰਬਰ ਗੱਡੀ ਭਾਜੀ ਝੋਟੀ ਜੇ 4 ਮਹੀਨਿਆਂ ਦੀ ਗੱਬਣ ਕਨਫਰਮ ਆਪਾਂ ਤਿੰਨ ਸਾਢੇ ਤਿੰਨਾਂ ਦੀ ਆਪਾਂ ਕਹਿ ਕੇ ਦੇਣੀ ਹੈ ਸਾਢੇ ਤਿੰਨ ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ ਹਾਂ ਜੀ ਹੈਗੀ ਚੌਂ ਦੀ ਆਪਾਂ ਸਾਢੇ ਤਿੰਨਾਂ ਦੀ ਆਖਾਂਗੇ ਹਾਂ ਜੀ ਤੇ ਦੁੱਧ ਹੈਗਾ ਜੇ ਇਹਦੇ ਥੱਲੇ 5 ਲੀਟਰ ਚੌਂ ਹੈ ਜਿਹੜਾ ਹੁਣ ਪੱਕਾ ਠੀਕ ਹੈ ਜੀ ਦੁੱਧ ਭਾ ਵੱਧ ਹੋਵੇ 5 ਲੈ ਕੇ ਲਵੇ ਕੋਈ ਹਾਂ ਜੀ ਤੇ ਝੋਟੀ ਭਾਜੀ ਐਮਨ ਐਮ ਨਤੀ ਬਰੀਡ ਜੀ ਐਮ ਨਤੀ ਸੀਮਨ ਦੀ ਖੋਦੇ ਆਪ ਹੈ ਨਾ ਜੀ ਠੀਕ ਹੈ ਜੀ ਬਾਕੀ ਜੀ ਦੇਖ ਲਓ ਠੀਕ ਹੈ ਇਸ ਸ਼ੇਰਾਂ ਦੇ ਜੀ ਹਾਂਜੀ ਹਾਂਜੀ ਅੱਛਾ ਸੂਆ ਪਹਿਲਾ ਸੂਈ ਸੂਆ ਪਹਿਲਾ ਪਹਿਲਾ ਸੂਆ ਸਾਹਮਣ ਤੇ ਦੂਜੇ ਦੀ ਗੱਬਣ ਆ ਜੀ ਥੋੜੀ ਜੀ ਸਾਹਮਣ ਤੋਂ ਕੱਚੀ ਰਹੀ ਹਾਂਜੀ ਹਾਂਜੀ ਚਲੋ ਨਹੀਂ ਝੋਟੀ ਹੈਗੀ ਨਵੀਂ ਆ ਜੇ ਕੋਲੇ ਜੀ ਚਲੋ ਗਾਂ ਵਾਦੇ ਬੰਦੇ ਜਿੱਦਾਂ ਦੀ ਕਿਸੇ ਵੀਰ ਨੇ ਸਾਂਭੀ ਹੈ ਹਾਂਜੀ ਹਾਂਜੀ ਤੇ ਇਹਦੀ ਬਰਿਆਮ ਸਿੰਘ ਜੀ ਕਿੰਨੇ ਚ ਹੋਗੀ ਪੋਸ ਇਹਦੀ ਕਰ ਗਈ 75 ਚ ਬਹੁਤ ਗਈ ਜ਼ਰੂਰ ਕਰੋ ਜੀ ਹਾਂਜੀ ਜ਼ਰੂਰ ਕਰੋ 70 ਤੇ ਕਰ ਦਈਏ ਜਿੰਨੇ ਵੀ ਜੋਗੀ ਹੈਗੀ ਨੇ ਜਿੰਨਾ ਵੀ ਗਜੈਸ ਹੋ ਸਕਦੀ ਇੱਕੇ ਵਾਰੀ ਕਰਨਾ ਇੱਕੇ ਰਹੀ ਜੀ ਹਾਂਜੀ ਪੂਰੇ 65000 ਦੇ ਵਿੱਚ ਪਹੁੰਚ ਜੀ ਅੱਛਾ ਜੀ 100 ਕਿਲੋਮੀਟਰ ਦੀ ਠੀਕ ਹੈ ਜੀ ਗੱਡੀ ਕੋ ਆਪ ਵੀ ਲਿਆਉਂਦਾ 62000 ਦੀ ਝੋਟੀ ਆਪਾਂ ਦੇਣੀ ਹੈ ਨਾਲ ਦੁੱਧ 5 ਲੀਟਰ ਤੇ ਨਾਲ ਚੌਹਾਂ ਸਾਢੇ ਚੌਂ ਸਾਢੇ ਕਿਉਂ ਦੀ ਗੱਭਣਿਆ ਸਾਢੇ 3.5 ਸਾਢੇ 3.5 ਵੀ ਨਿਕਰਨ ਫਿਰ ਮੇਂ ਚੈੱਕ ਪਾਸ 5 ਲੀਟਰ ਦੁੱਧ ਮੰਨੇ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੈ ਹਾਂਜੀ ਹਾਂਜੀ ਸ਼ੇਧਾਂ ਤੋਂ ਸੂਆ ਪਹਿਲਾਂ ਹਾਂਜੀ ਹੈਨਾ ਜੀ 65000 ਦੇ ਵਿੱਚ ਪਹੁੰਚ ਹੋਊਗੀ ਜੀ ਹਾਂਜੀ 65 ਦੇ ਪਹੁੰਚ ਗੱਡੀ ਕੋ ਆਪ ਵੀ ਲਿਆਉਂਦਾ 62000 ਨਹੀਂ ਜੀ 65000 ਦੀ ਪਹੁੰਚ ਇਸ ਝੋਟੀ ਦੀ ਆ ਲੋ ਜੀ ਕਰਿਓ ਚੈੱਕ ਇਹ ਕੋਈ ਨਹੀਂ ਜਰਾ ਜੁਰਾ ਜਬਰੀ ਦਾ ਨਹੀਂ ਨਹੀਂ ਕੋਈ ਗੱਲ ਨਹੀਂ ਉਦੋਂ ਕੋਈ ਨਹੀਂ ਉਹ ਥੋੜਾ ਤਲਿਹਾਰੀ ਤੋਂ ਡਰਦੀ ਆ ਆ ਲੋ ਜੀ ਕਰਿਓ ਚੈੱਕ ਪੂਰੀ ਸੀਸ ਲੱਕ ਵੇਖ ਲੋ ਜੀ ਪੂਜ ਭਾਵੇਂ ਸਾਰਾ ਉਂਗਲ ਦੇ ਦਿਓ ਜੋ ਮਰਜੀ ਚੱਪਾ ਪੂਜ ਚੜ੍ਹ ਦੋ ਬਾਕੀ ਜੋ ਵੀ ਇਹਨੂੰ ਤੁਸੀਂ ਮਿੱਠ ਮਸਾਲਾ ਦੇ ਸਕਦੇ ਹੋ ਵਧੀਆ ਜਿਹੜੋ ਪੂ ਮਾ ਫੜਨਾ ਸਿਖਾਇਆ ਪਹੁਰੂ ਲੋ ਜੀ ਕਰਿਓ ਚੈੱਕ ਸੁਆ ਪਹਿਲਾ ਥੋੜੀ ਜੀ ਸਾਂਭ ਤੋਂ ਕੱਚੀ ਰਹੀ ਆ ਆਪਣੀ ਘਰੀ ਘਰ ਦੀ ਪਾਲੀ ਆ ਜੀ ਹਾਂਜੀ ਹਾਂਜੀ ਐਰਾ ਸਾਹਿਬ ਆਈ ਨੂੰ ਹੋ ਜਾ ਤਿੰਨ ਘੰਟੇ ਹੋ ਗਏ ਆ ਪਰ ਗੱਲ ਇਹ ਆ ਵੀ ਆ ਲੋ ਚੀਜ਼ ਹੈਗੀ ਜੇ ਤੇ ਤਾਂ ਹੀ ਨਾ 29 ਸੀਮਨ ਦੀ ਖੋਦ ਆਪੇ ਛੋਟੀ ਆ ਲੋ ਜੀ ਕਰੋ ਦੋਸਤੋ ਚਲੋ ਐਦਾਂ ਹੀ ਆ ਪਹੂ ਜੁੜਾ ਬਰੀਡ ਦਾ ਪਹੂ ਹੈ ਨਾ ਉਹਦੀ ਇਥੋਂ ਚੀਜ਼ ਦੀ ਸਮਝ ਲੱਗ ਜਾਂਦੀ ਹੈ ਨਾ ਠੀਕ ਹੈ ਜੀ ਹਾਂਜੀ ਹਾਂਜੀ ਲਓ ਜੀ ਰਿੰਗ ਸਿੰਘ ਬਿਲਕੁਲ ਮੈਂ ਨਾ ਜੀ ਰੁਪਈਆ ਨਾ ਲੰਗੂ ਹੈ ਜੀ ਸਾਢੇ 3 ਨਾਂ ਮਹੀਨਿਆਂ ਦੀ ਕਨਫਰਮ ਵੈਸੇ 4 ਮਹੀਨਿਆਂ ਬਾਈ ਕਹਿੰਦਾ ਵੀ ਆਪਾਂ ਸਾਢੇ 3 ਮਹੀਨੇ ਰਵਾਂਗੇ 5 ਲੀਟਰ ਮੌਜੂਦਾ ਦੁੱਧ ਤਿਆਰ ਠੀਕ ਹੈ ਕਹਿਆ ਨਹੀਂ ਹੈਲੋ ਹੈਲੋ ਨੌਜੀ ਕਰਿਓ ਚੈੱਕ ਦੋਸਤੋ ਜਰੂਰ ਖਲਾ ਖਲਾ ਜੀ ਕੁਆਲਟੀ ਚੈੱਕ ਕਰ ਲਓ ਜੀ ਭਾਰਾਂ ਧੋਰਾ ਵੀ ਰਚਾਰੇ ਫਲੇ ਜਾਇ ਬਰਾਬਰ ਹੋ ਜਾਏ ਮੈਂ ਇਹ ਚੋਂ ਬੰਬੇ ਪਾਸ ਆ ਠੀਕ ਹੈ ਜੀ ਆਓ ਜੀ ਅਗੇ 5 ਨੰਬਰ ਤੇ ਗਾੜੀ ਭਾਈ ਇਹ ਝੋਟੀ ਦੇ ਮਗਰ ਦੇ ਕਟਾ ਅੱਛਾ ਇਹ ਦੇ ਮਗਰ ਕਟਾ ਹੈ ਨਾ ਜੀ ਸੁਈ ਨੂੰ ਇਹ ਜੇ ਇਹਨੂੰ 4 ਮਹੀਨੇ ਓਕੇ ਜੀ 1 ਮਹੀਨੇ ਦੀ ਬਣੀ ਵੀ ਦੱਸੀ ਉਹਨਾਂ ਅੱਛਾ ਜੀ ਦੁੱਧ 7 ਲੀਟਰ ਦੇ ਹੁਣ ਜਿਹੜਾ ਚਵੋਂਡੀ ਹਾਂ ਛੇ ਲਾਲੇ ਕੋਈ ਇਹ ਨਾਲ ਥੋੜਾ ਜਿਹਾ ਮੈਂ ਘਰ ਦਾ ਕੀਤਾ ਆ ਗੇ ਫੇਰ ਵਾਜਾ ਕਰਕੇ ਨਹੀਂ ਹਾਂਜੀ ਹਾਂਜੀ ਕਰਦੇ ਕਿ ਡੰਗਰੇ ਕੁਝ ਨਹੀਂ ਹੁੰਦੇ ਸਾਰੇ ਹਾਂਜੀ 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 ਸੁਬਾਹ ਵੀ ਪਹਿਲਾਂ ਆਏ ਤੇ ਮੂੰਹਾਂ ਚੱਗੀ ਜੀ ਅੱਛਾ ਇਹ ਵੀ ਛੇ ਲਾਲੇ ਦੇ ਦੀ 1 ਮਹੀਨੇ ਦੀ ਬਣੀ ਉਹਨਾਂ ਦਾ ਸੀ ਆਪਾਂ ਕੋਈ ਗਰੰਟੀ ਨਹੀਂ ਦੇਣੀ ਦੁੱਧ ਦੇ ਹਿਸਾਬ ਨਾਲ ਦੇਣੀ ਦੁੱਧ 7 ਕਿਲੋ ਜੀ ਹਾਂਜੀ ਦੁੱਧ 7 ਕਿਲੋ ਜੀ ਅੱਛਾ ਜੀ ਤੇ ਇਹਦੀ ਬਰਿਆਮ ਸਿੰਘ ਕਿਤੇ ਚ ਪਹੁੰਚੂਗੀ ਕੱਟਾ ਦਾ ਖਾਣਾ ਹਾਂ ਬੱਟਾ ਖਾ ਲਓ ਇੱਕ ਰੀ ਦਾ ਪੜਿਆ ਆ ਜੀ ਆ ਲਓ ਜੀ ਕੱਟਾ ਵੀ ਦੋਸਤੋ ਚਲੋ ਚੰਗਾ ਪੜਿਆ 70 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਿਆ ਹੈ ਨਾ ਹਾਂਜੀ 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 ਠੀਕ ਹੈ ਦੱਸੋ ਜੀ ਇਹਦੀ ਫੀ ਪਹੁੰਚ ਕਿੰਨੇ ਦੀ ਹੋਗੀ ਇਹਦੀ ਕਰੀਏ ਪਹੁੰਚ 85 ਜੀ ਕਿੰਨੀ ਜਰੂਰ ਕਰੋ ਜੀ ਹਾਂਜੀ ਜਰੂਰ ਬਣਦੀ ਆ ਸਾਰੇ ਵਾੜੇ ਵੱਢ ਕੇ ਜੀ 75 ਹਜ਼ਾਰ ਚ ਪਹੁੰਚ ਜੀ ਅੱਛਾ ਜੀ ਗੱਡੀ ਕੋ ਆਪ ਦੀ ਲਿਓਗਾ ਤੇ 72 ਹਜ਼ਾਰ ਦੀ ਆ ਬੱਚੋ 72 ਹਜ਼ਾਰ ਦੀ ਹਰੇ ਹਾਂਜੀ ਹਾਂਜੀ ਨਾਲ ਕਟਾ ਭਾਜੀ 10000 ਦਾ ਲਓ ਜੀ ਛੋਟੀ ਤੇ 62000 ਦੀ ਰਹਿਣੀ ਚਾਹੀਦੀ ਚਲੋ ਜੀ ਕਰੋ ਚੈੱਕ ਜੀ ਮੇਰ ਦੀ ਕੱਟੇ ਨਹੀਂ ਆ ਅੱਛਾ ਬੱਚੇ ਦੇ ਮਿਲਦੀ ਹਰੇ ਪਰ ਆ ਮੂੰਹ ਲਵਾ ਕੇ ਬੱਚੇ ਦਾ ਗਾੜੀ ਬੰਦ ਦੀਦਾ ਠੀਕ ਹੈ ਜੀ ਉਦਾਂ ਭਾਰੇ ਤੇ ਵੀ ਉਹ ਆਉਂਦੇ ਗਿਰਾਈ ਬੱਚਾ ਤਕੜਾ ਤੇ ਥੱਲੇ ਟੋਟ ਮਾਰਦਾ ਓ ਠੀਕ ਲੋ ਜੀ ਕਰਿਓ ਚੈੱਕ ਸੂਆ ਪਹਿਲਾ 6 ਦੰਦ ਤੇ ਸੂਈ ਨੂੰ ਕੀ ਦੱਸਿਆ ਟਾਈਮ 4 ਮਹੀਨੇ ਜੀ 4 ਮਹੀਨੇ ਹੈ ਨਾ ਜੀ 1 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ ਕਟੇ ਦਾ ਆ ਜੀ ਪੂਰਾ ਫੁੱਲ ਤੇ ਕਰ ਦਿਜੀਏ 7 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ ਰਾਜੀ ਪੂਰੀ ਇਹ ਵੇਖ ਲਿਓ ਚੈੱਕ ਕਰ ਲਿਓ ਛੋਟੀ ਵੱਡੀ ਜੇ ਆ ਲੋ ਜੀ ਇਹ ਵੀ ਚੈੱਕ ਕਰ ਲਓ ਮੂੰਹ ਮਾਰਦੀਆਂ ਸੀ ਦੀਆਂ ਲੋ ਜੀ ਕਰਿਓ ਚੈ ਤੇ 7 ਲੀਟਰ ਮੰਨ ਕੇ ਕੋਈ ਵੀਰ ਭੈਣਾਂ ਭਰਾ ਸੌਦਾ ਕਰ ਇਹਦੀ ਪਹੁੰਚ ਹੋਊਗੀ 75000 ਜੀ ਹਾਂਜੀ 75 ਜੇ ਪਹੁੰਚ ਹੋਦਾ 72 ਦੀ ਲਓ ਜੀ 75000 ਰੁਪਏ ਦੇ ਵਿੱਚ ਇਹਦੀ ਪਹੁੰਚ 100 ਕਿਲੋਮੀਟਰ ਤੱਕ ਦੀ ਕਰ ਲੋ ਚੈੱਕ ਪੰਜ ਨੱਕ ਦਿਖਾਤੇ ਆ ਜੀ ਇਹ ਲਓ ਜੀ ਕਰੋ ਚੈੱਕ ਜੀ ਇਹ ਦੋ ਅਗੇ ਫੇਰ 6 ਨੰਬਰ ਇਹ ਵੀ ਟੋਕੜਾ ਕੱਪਣ ਜੀ ਇਹ ਤਾਂ ਭਾਜੀ ਹਸਾਵਨਾ ਕਮੇਟੀ ਜੀ ਅੱਛਾ ਜੀ ਕਮੇਟੀ ਆ ਤੇ ਆ ਆ ਪੈ ਚੀਤੀ ਕਮੇਟੀ ਉਹਦਾ 15 ਦੀਆਂ ਮਹੀਨਿਆਂ ਦੀ ਪੈਂਦੀ ਆ ਹਾਂਜੀ ਹਾਂਜੀ ਇਹ ਤੇ ਤਿੰਨ ਮਹੀਨਾ ਬਾਅਦ ਨਿਕਲਣੀਆਂ ਤੇ ਠੀਕ ਹੈ ਜੀ ਲੱਕੀ ਡਰਾਜੇ ਲੱਕੀ ਡਰਾਜ ਨਿਕਲਣਾ ਹੈ ਹਾਂਜੀ ਹਾਂਜੀ ਠੀਕ ਹੈ ਜੀ ਸੁਆ ਭਾਜੀ ਦੂਜਾ ਸੂਈ ਹੀ ਤੇ ਤੀਜੇ ਦੀ ਗੱਬਣ ਜੀ ਕਿੰਨੇ ਸੀ ਸਾਢੇ 7ਾਂ ਦੀ ਦੱਸੀ ਡਾਕਟਰ ਨੇ ਆਪਾਂ 7ਾਂ ਦੀ ਕਹਿ ਕੇ ਦੇਣੀ ਲਓ ਜੀ ਫੇਰ ਇੰਡ ਦੇ ਆਇਆ ਕੰਮ ਹਾਂਜੀ 7ਾਂ ਦੀ ਕਹਿ ਕੇ ਦੇਣੀ ਦੁੱਧ 5 ਲੀਟਰ ਆ ਕੋ ਚਾਰ ਲਾਲੇ ਦੁੱਧ ਆ ਕੇ ਲੀਟਰ ਖੰਡ ਘੜੀ ਜਿੰਨੇ ਸਮੇਂ ਚ ਇਹਨੇ ਜਾ ਕੇ ਬਰੇਮ ਸੁਣਾ ਉਹ ਮਤਲਬ ਦੁੱਧ ਦੀ ਤੇਖੀ ਪੂਰੀ ਫੁੱਲ ਹਾਂਜੀ ਹਾਂਜੀ ਠੀਕ ਹੈ ਜੀ ਮੈਂ ਨਾ ਹੀ ਇਹਨੇ ਉਦੋਂ ਸੋਣਾ ਜੋ ਅੱਖਾਂ ਚ ਦੁੱਧ ਸੁੱਕਣਾ ਅੱਛਾ 5 ਲੀਟਰ ਚਾਰ ਲਾਵੇ ਕੋਈ ਪੱਕਾ ਹਾਂ ਚਾਰ ਲੀਟਰ ਮੰਨ ਕੇ ਕੋਈ ਵੀਰ ਪਣਾ ਬਰਾ ਸੋਦਾ ਹਾਂਜੀ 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 ਟਾਈਮ ਦੇ ਹਿਸਾਬ ਨਾਲ ਵੇਖੀ 4 ਲੀਟਰ ਦੁੱਧ ਬਹੁਤ ਜ਼ਿਆਦਾ ਹੈ ਹਾਂਜੀ ਬਾਕੀ ਮੈਂ ਇਹ ਆ ਵੀ ਛਾਈ ਛੂਈ ਵਾਲੀ ਧਾਰੀ ਸਾਰੀ ਮਿਲਦੀ ਹੈ ਦੋਵੇਂ ਟਾਈਮ ਹੀ ਮੈਂ ਨਾ ਦੋਵੇਂ ਟਾਈਮ ਮਿਲਦੀ ਹੈ ਠੀਕ ਹੈ ਹਾਂਜੀ ਹਾਂਜੀ ਤੇ ਇਹਦੀ ਪਹੁੰਚ ਕਿੰਨੇ ਚ ਹੋ ਗਈ ਇਹਦੀ ਭਾਜੀ ਹੁਣ ਵੇਖ ਲਓ ਤੁਸੀਂ ਇਹਦੇ ਹਿਸਾਬ ਨਾਲ ਕਮੇਟੀ ਆ ਇਹਦੇ ਬੰਦਾ ਅਗੇ ਸਿਰੇ ਕੋ ਆਇਆ ਉਹਨਾਂ ਸ਼ਾਹ ਜੇ ਰੀਨ ਕਿੰਨਾ ਹੀ ਵੀ ਜਾਊਗੀ ਜਾਂਦਾ ਢਾਈ ਵੀ ਦੇ ਤਿੰਨ ਠੀਕ ਹੈ ਜਾਂਦਾ ਇਹਦੇ ਪੈਸੇ ਨਾਲ ਰਲ ਜਾਣੇ ਆ ਨੇ ਰਲ ਜਾਣੇ ਰਲ ਜਾਣੇ ਆ ਜੀ ਤੇ ਮੈਂ ਨਹੀਂ ਮੈਂ ਆਪਾਂ ਦੇ ਦੇਣੀ ਆ ਮੈਂ ਕੋਈ ਭੈਣ ਭਰਾ ਆਪਣਾ ਲੈ ਜੂ ਚਲੋ ਉਹਨੂੰ ਵੀ ਕੋਈ ਬੈਨੀਫਿਟ ਹੋ ਜੂ ਆਪਣਾ ਹਾਂਜੀ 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 ਹਾਂ ਹਾਂਜੀ ਦੱਸੋ। ਬਾਕੀ ਚਲੋ ਜੇ ਕੋਈ ਏਅਰਕੀ ਸੁਗਾ ਮੈਂ ਨਾ ਪਿੰਦਾ ਤੇ ਗਾਂ ਫੇਰ ਮੈਂ ਸੁਧੂਤੀ ਬਾਜਣੀ ਵਾਦੇ ਵੰਡੀ ਵਾਦੇ ਹਾਂਜੀ ਹਾਂਜੀ ਠੀਕ ਹੈ ਜੀ ਦੱਸੋ ਜੀ ਫਿਰ ਕਰੋ ਜੈ ਜੈ ਮੋਲ ਕਰਗੀ 80 ਚ ਪਹੁੰਚ ਉਹਦਾ 1 2 5 ਦੀ ਮਿਲਣੀ ਮੈਂ ਐਡੀ ਸਕੀ ਨਹੀਂ ਮਿਲਣੀ ਤੇ ਚਲੋ ਹੈਗੀ ਆ ਜੀ ਪਰ ਆਪਣੇ ਫਾਰਮ ਤੋਂ ਖਰਚਾ ਛੱਡ ਕੇ ਸਾਰਾ ਖਰਚਾ ਛੱਡ ਕੇ ਦਿਜੀਏ ਹਾਂਜੀ ਹਾਂਜੀ ਪੂਰੇ 73000 ਤੇ ਪਹੁੰਚ ਗਏ ਲੋ ਜੀ ਵੇਖਿਆ ਜੀ ਗੱਡੀ ਕੋ ਆਦਿ ਨੂੰ 70000 ਦੀ ਮਹੀ ਦੇਣੀ ਹੈ ਸਾਢੇ 7 ਮਹੀਨਿਆਂ ਦੀ ਗੱਬਣ 7ਾਂ ਦੀ ਲਾ ਲਈ ਕੋਈ 7ਾਂ ਦੀ ਲਾ ਲਈ ਦੋ ਪੰਜਾ ਕੋ 4 ਲੱਖ 4 ਮੰਨ ਕੇ ਸੌਦਾ ਕਰ ਲਿਆ ਜੀ ਚੀਜ਼ਾਂ ਸਾਰੀਆਂ ਮਿਲ ਜਣੀਆਂ ਜੀ ਸਾਰਾ ਕੁਝ ਹੈ ਜੀ ਲੋ ਜੀ ਕਰਿਓ ਚੈੱਕ ਦੋਸਤੋ ਸਾਰੀਆਂ ਸਹੂਲਤਾਂ ਦੇ ਦਿੱਤੀਆਂ ਜੀ 70000 ਰੁਪਏ ਹਾਂਜੀ 70000 ਜੀ 70000 ਚ 100 ਕਿਲੋਮੀਟਰ ਤੱਕ ਨਹੀਂ ਜੀ 73000 ਤੇ ਪਹੁੰਚ ਗਿਆ ਉਦੋਂ 70 ਹਾਂਜੀ 73000 ਚ ਪਹੁੰਚ 100 ਕਿਲੋਮੀਟਰ ਤੱਕ ਜੇ ਕੋਈ ਵੀਰ ਗੱਡੀ ਆ ਪਈ 70000 ਰੁਪਏ 2-3 ਮਹੀਨੇ ਦਾ ਟਾਈਮ ਰਹਿ ਗਿਆ ਮਗਰ ਤਾਂ ਸੂਨ ਦੇ ਵਿੱਚ ਮੈਨਾਂ ਇਹ ਹਾਥੀ ਨਾਂਗਾ ਪੂਛ ਹੀ ਰਹਿ ਗਈ ਆਲੇ ਪੂਛ ਹੀ ਰਹਿ ਗਈ ਜੀ ਕਰੀਓ ਚੈੱਕ ਅਜੇ ਦੁੱਧ ਵੀ ਦੋਸਤੋ ਚੋੜ ਨਹੀਂ ਚਲੋ 4 ਕਿਲੋ ਦੁੱਧ ਵੀ ਮੌਜੂਦਾ ਹੈਗਾ ਹਾਂਜੀ ਤੇ ਬਾਕੀ ਰੇਟ ਵਾਲੇ ਪਾਸੇ ਵੇਖੀ ਤੇ ਭਾਬਜਾਰ ਦੇ ਨਾਲੋਂ ਰੇਟ ਬਿਲਕੁਲ ਇਹਦਾ ਨਾਰਮਲ ਹੀ ਹੈ ਜੀ ਆ ਥੋੜਾ ਨਾ ਸੰਗਲ ਪਿਆ ਹੈ ਥਲਿਹੜੀ ਦਾ ਕਰਦੀ ਮੈਂ ਹਾਂਜੀ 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 ਉਦਾਂ ਨਹੀਂ ਗੱਲ ਕੋਈ ਲਓ ਜੀ ਕਰ ਲਓ ਚੈੱਕ ਬਾਕੀ ਦੋਸਤੋ ਕੱਲੇ ਕੱਲੇ ਨਗਰੀ ਵੀਰ ਗੁਰਵਰਿਆਮ ਸਿੰਘ ਨੇ ਇਨਫੋਰਮੇਸ਼ਨ ਤੁਹਾਨੂੰ ਦੇ ਦਿੱਤੀ ਹੈ ਔਸਾਨ ਦੇ ਜਿਹੜੀ ਕਰਨੀਆਂ ਤੁਸੀਂ ਕਰਨੀਆਂ ਨੰਬਰ ਵਾਈਜ਼ ਦੱਸ ਕੇ ਭਾਵੇਂ ਪਸੰਦ ਕਰ ਲਓ ਪਛੂ ਤੇ ਭਾਵੇਂ ਉਦਾਂ ਇੱਥੇ ਆਣ ਕੇ ਪਹੁੰਚ ਕੇ ਕਰ ਲਓ। ਲਓ ਜੀ ਕਰਿਓ ਚੈੱਕ ਦੋਸਤੋ 6 ਮਾਗ ਤੁਹਾਨੂੰ ਦਿਖਾਤੇ ਆ ਡਿਟੇਲ ਸਾਰੀ ਦੱਸਤੀ ਐ। ਐਡਰੈਸ ਏਕਰੀ ਭਾਜੀ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਲ ਸਾਹਿਬ ਨਾਮ ਹੈਗਾ ਜੀ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਆ ਗੁਰਵ੍ਰਾਮ ਜੀ ਏਕਰੀ ਫੇਰ ਬੋਲ ਦਗੇ। ਹਾਂਜੀ ਫੋਨ ਨੰਬਰ ਜੀ 628474127787901127 ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਦੇਣੀ ਕੋਈ ਡਿਟੇਲ ਹੋਰ ਦੱਸਣਾ ਜੀ ਕੋਈ ਹਾਂਜੀ ਬਾਕੀ ਭਾਈ ਹੱਥ ਜੋੜ ਕੇ ਇਹੋ ਬੇਨਤੀ ਏ ਜੀ ਵੀਡੀਓ ਪਰਵਾਹ ਤੇ ਬੈਠ ਕੇ ਦੇਖੋ ਭਲੇ ਖਾਣਾ ਲੱਗੇ ਕੋਈ ਜੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਤਾਂ ਫਿਰ ਕਰੋ ਠੀਕ ਹੈ ਜੀ ਹਾਂਜੀ ਹਾਂਜੀ ਸਾਰੀਆਂ ਚੀਜ਼ਾਂ 6 ਮਗਾ ਦੇ ਵਿੱਚ 3 ਮਗ ਜਿਹੜੇ ਗੱਪਣਾ 3 ਟੋਕੜ ਗੱਪਣ ਜੀ ਹਾਂਜੀ ਹਾਂਜੀ ਤੇ 3 ਜਿਹੜੀਆਂ ਉਹ ਬੱਚਿਆਂ ਵਾਲੇ ਬੱਚਿਆਂ ਆਏ ਹਨ ਜੀ ਬਾਕੀ ਡਿਟੇਲ ਆਪਾਂ ਇਕੱਲੇ ਇਕੱਲੇ ਨਾਲ ਨਹੀਂ ਦੱਸਦੇ ਨਹੀਂ ਨਹੀਂ ਸਾਰੀ ਦੇਤੀ ਆ ਜੀ ਬਾਕੀ ਇਹ ਆ ਵੀ ਮਾਲ ਖਰਾ ਹਮ ਅਗਲਾ ਵੀ ਮਾਲ ਵੀ ਸੋਨਾ ਜਿਹਨੇ ਡੰਗਰ ਖੜਨੇ ਉਹ ਵੀ ਸੋਨਾ ਠੀਕ ਹੈ ਬਾਕੀ ਸਾਰੀਆਂ ਚੀਜ਼ਾਂ ਆਪਾਂ ਹੁਣੇ 2-3 ਘੰਟੇ ਲਿਆਂਦੀਆਂ ਨੂੰ ਹੋਏ ਆ ਠੀਕ ਹੈ ਅਗਲਾ ਆਪਦੀ ਆਵੇ ਤਾਂ ਤਸੱਲੀ ਕਰਕੇ ਕਰੋ ਠੀਕ ਹੈ ਹਾਂਜੀ ਧੰਨਵਾਦ ਜੀ